ਜੇ ਰੁੱਸ ਗਿਆ ਪਰੌਣਾ, ਸਾਰੇ ਪਿੰਡ ਤੋਂ ਲੋਟ ਫਿਰ ਆਉਣਾ ਨੀ, ਜੇ ਰੁੱਸ ਗਿਆ ਪਰੌਣਾ।
ਉਹ ਯਾਰ ਜੈਂਪਰ ਸੜਿਆ ਪਿਆ ਲੱਗਦਾ ਮੈਨੂੰ।
ਅਰੇ ਪਿਆ।
ਕਰਾਈਏ ਦਾ ਹੱਲ ਕਰਾਈਏ ਯਾਰ।
ਕੀ ਹੋ ਗਿਆ?
ਉਹ ਨਹੀਂ, ਕੀ ਕਰਦਾ?
ਕਿਵੇਂ ਸੀ?
ਤੂੜੀ ਲੈ ਕੇ ਆਉਣੀ ਸੀ।
ਤੂੜੀ ਤਾੜੀ ਦਾ ਮੈਂ ਤਾਂ ਸਹੁਰੇ ਚੱਲਿਆ, ਤੈਨੂੰ ਚੜਾਈ ਨਹੀਂ ਦੀਦੀ ਮੇਰੀ?
ਉਹ ਨਿੱਤ ਹੀ ਜਾ ਵੜਦਾ ਯਾਰ।
ਓਏ ਅੱਧਾ ਮਹੀਨਾ ਆ ਗਿਆ ਮੈਨੂੰ ਸਹੁਰੇ ਗਿਆ ਨੂੰ ਪਤੰਦਰਾ।
ਸਹੁਰਿਆਂ ਜੋਗਾ ਹੀ ਆ।
ਉਹ ਤੇਰੀ ਸੀ, ਜਿਹੜਾ ਸਮਾਨ ਲੈਣਾ ਸੀ ਉਹਦਾ ਭੁੱਲ ਹੀ ਗਏ ਸੀ। ਆ ਜੋੜਾ ਵਿੱਚ ਬਹਿ ਗਿਆ ਜੱਟ ਦੇ, ਸੇਠ ਦੀ ਹੱਟੀ ਦਾ ਜਰਦਾ। ਜੋੜਾਂ ਵਿੱਚ ਬਹਿ ਗਿਆ ਜੱਟ ਦੇ।
ਆ ਲੈ ਵੀ।
ਹੋਰ ਸੇਠਾ?
ਠੀਕ ਆ।
ਚਾਕਾਂ ਪੰਜ ਸੱਤ ਪੁੜੀਆਂ ਜਰਦੇ ਦੀਆਂ।
ਪੁੜਾ ਹੀ ਲੈ ਜਾਂਦਾ।
ਉਹ ਪੂਰਾ ਪਰਦਾ ਵੀ ਚੰਗਾ ਹੁੰਦਾ, ਜੇਬ 'ਚ ਨਹੀਂ ਪੈਂਦੀਆਂ ਕਿ ਤਾਂ ਪੁੜੀਆਂ ਵੱਡੀਆਂ ਵਾਲੀਆਂ।
ਸਹੁਰਿਆਂ ਨੂੰ ਚੱਲਿਆ?
ਤੇ ਹੋਰ ਉੱਥੇ ਢਾਣੀ 'ਚ ਬੈਠੇ ਆ ਯਾਰ, ਉੱਥੇ ਮਿਲਦਾ ਨਹੀਂ ਫਿਰ। ਪੈਸੇ ਫਿਰ ਲਿਖ ਲਈ ਯਾਰ।
ਉਹ ਦੇ ਜਾਂਦਾ, ਅੱਗੇ ਵੀ ਨਹੀਂ ਦੇ ਕੇ ਗਿਆ ਯਾਰ ਤੂੰ।
ਉਹ ਦੇ ਦਾਂਗੇ ਯਾਰ, ਕਣਕ ਵੱਢ ਕੇ ਸਾਰੇ ਦੇ ਦੇਣੇ ਆ, ਤੇਰੇ ਰੱਖਦੇ ਥੋੜੀ ਆ। ਜੇ ਰੁੱਸ ਗਿਆ ਪਰਾਉਣਾ ਪਿੰਡ ਤੋਂ ਲੋਟ। ਉਹ ਕਿਵੇਂ ਤਾਇਆ?
ਉਹ ਠੀਕ, ਕਿਵੇਂ ਚਾਂਭਲਿਆ ਫਿਰਦਾ ਹੈਂ?
ਉਹ ਸੌਰੀ ਚੱਲਿਆ ਅੱਜ ਮੈਂ।
ਮੇਰੀ ਗੱਲ ਇੱਕ ਸੋਚ ਲਾ।
ਹਾਂ।
ਕਿਤੇ ਮਿਰਚਾਂ ਖਾ ਕੇ ਨਾ ਮੁੜੀ ਉੱਥੋਂ।
ਉਹ ਮਿਰਚਾਂ ਖਾ ਕੇ ਕਿਹੜੀ ਗੱਲ ਬਣੀ ਏ? ਕੋਈ ਗੱਲ ਬਣੀ ਮਿਰਚਾਂ ਖਾ ਕੇ ਨਾ ਮੁੜੀ? ਜਾ ਯਾਰ ਤਾਇਆ। ਹੋ ਗਈ ਤਿਆਰ?
ਹਾਂਜੀ ਹਾਂਜੀ, ਹੋ ਗਈ ਜੀ। ਆ ਲੈ, ਤੇਰੀ ਪੱਗ ਰਹਿ ਗਈ ਬੰਨਣ ਵਾਲੀ, ਮੈਂ ਤਾਂ ਤਿਆਰ ਆ।
ਬਸ ਬੰਨ ਲਈ ਪੱਗ, ਪੱਗ ਤੇ ਕਿਹੜਾ ਟਾਈਮ ਲੱਗਣਾ। ਲੈ ਪੱਗ ਤੇ ਕਿਹੜਾ ਟਾਈਮ ਲੱਗਣਾ ਸੀ, ਇਹ ਬੁੜੀਆਂ ਹੀ ਲਾਉਂਦੀਆਂ ਤਿਆਰ ਤੂੰ ਹੋਣ ਲੱਗਾ ਟਾਈਮ। ਪਾ ਤੂੰ ਬੂਟ ਬਾਟ ਚੱਲੀਏ ਫਿਰ, ਅੱਗੇ ਕਵੇਲਾ ਹੋਈ ਜਾਂਦਾ। ਆ ਜਾ ਆ ਜਾ, ਅੱਗੇ ਥੋੜੇ ਲੇਟ ਆ।
ਓ ਨੇੜੇ ਆ ਗਿਆ ਹਾਨਣੇ, ਆਓ ਮੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ, ਆ ਨੇੜੇ ਆ ਗਿਆ।
ਇਹ ਕਿਵੇਂ ਚੰਬਲ ਫਿਰਦਾ, ਹੌਲੀ ਚੱਲ। ਉੱਥੇ ਦਾਰੂ ਪੀ ਪੀ ਕੇ ਕਮਲਾ ਨਾ ਹੋ ਜੀ ਕਿਤੇ, ਕਬਲ ਮਾਰੀ ਜਾ।
ਤਗੜੀ ਬੇਬੇ, ਤਗੜੀ ਬੇਬੇ, ਤਗੜੀ ਬੇਬੇ। ਹੋਰ ਬਜ਼ੁਰਗੋ?
ਹੋਰ ਕਾਕਾ ਕੀ ਹਾਲ ਆ?
ਵਧੀਆ ਵਧੀਆ।
ਹੋਰ ਪੁੱਤਰਾ ਕੀ ਹਾਲ ਆ? ਹੋਰ ਪਰਿਵਾਰ ਠੀਕ ਆ ਸਾਰਾ?
ਵਧੀਆ, ਆਪਣੇ ਦੱਸੋ?
ਫਸਲਵਾੜੀ
ਵਧੀਆ ਵਧੀਆ, ਚੜ੍ਹਦੀ ਕਲਾ। ਠੀਕ ਰਹਿੰਦੇ ਹੋ ਤੁਸੀਂ ਹੁਣ?
ਹੋਰ? ਹਾਂ ਵਧੀਆ ਵਧੀਆ, ਠੀਕ ਆ ਅੱਗੇ ਨਾਲੋਂ ਤਾਂ।
ਕਿੱਧਰ ਗਏ ਕੁਲਦੀਪ ਹਰੀ?
ਉਹ ਪੱਠੇ ਪਾਉਂਦੇ ਫਿਰਦੇ ਆ ਕਾਕਾ।
ਚਲੋ।
ਭੈਣ ਚੋਦ ਮਲੰਗ ਜਾ ਫੇਰ ਆਇਆ ਬੈਠਾ। ਹੋਰ ਬਾਈ ਕੀ ਹਾਲ ਆ?
ਹੋਰ ਬਾਈ ਕਿਵੇਂ ਆ?
ਵਧੀਆ ਵਧੀਆ। ਕਦੋਂ ਆਇਆ ਸੀ?
ਬਾ ਹੁਣੇ ਆ ਕੇ ਬੈਠਾ ਹੀ ਸੀ ਅਜੇ।
ਠੀਕ ਆ, ਚੱਲ ਫਿਰ ਮੈਂ ਲੈਣਾ ਚਾਹ ਚੂ ਦਾ ਪਤਾ ਬੇਬੇ ਨੇ ਧਰੀ ਆ ਕਿ ਨਹੀਂ, ਆਪ ਨੂੰ ਧਰਨੀ ਪਊ।
ਕੋਈ ਨਹੀਂ। ਹੁਣ ਚਾਹ ਦੱਸਦਾ ਇਹ।
ਕੀ ਆਖਿਆ ਬਜ਼ੁਰਗੋ?
ਮੈਂ ਕਿਹਾ ਬੰਦਾ ਰਿਸ਼ਤੇਦਾਰ ਆਇਆ, ਚਾਹ ਦਾ ਮੌਕਾ ਆਉਣਾ, ਹੱਥ ਨੂੰ ਮੌਕਾ ਹੋਇਆ ਵਾ।
ਉਹੀ ਤਾਂ ਗੱਲ ਆ, ਚਾਹ ਕੌਣ ਪੀਂਦਾ ਇਸ ਮੌਕੇ?
ਉਹੀ ਤਾਂ ਗੱਲ ਆ।
ਵੈਸੇ ਇਹ ਚਾਹ ਦਾ ਟਾਈਮ ਨਹੀਂ ਸੀਗਾ।
ਉਹ ਕੋਈ ਨਹੀਂ ਕੋਈ ਨਹੀਂ, ਕਰਦੇ ਆ ਤੇਰਾ ਵੀ ਹੱਲ।
ਉਹ ਕਿਵੇਂ ਬਾਈ?
ਹੋਰ ਬਾਈ?
ਵਧੀਆ ਬਾਈ ਵਧੀਆ।
ਠੀਕ ਰਹਿਣਾ?
ਵਧੀਆ ਵਧੀਆ ਬਸ।
ਹੋਰ ਕਿਵੇਂ ਚੱਲਦੀ ਪੜ੍ਹਾਈ ਤੇਰੀ?
ਪੜ੍ਹਾਈ ਚੱਲੀ ਜਾਂਦੀ ਆ ਬਸ, ਵਧੀਆ ਹੀ ਆ।
ਮੈਨੂੰ ਤਾਂ ਨਹੀਂ ਲੱਗਦਾ ਪੜ੍ਹਦਾ ਹੈਗਾ, ਜਿਹੜੇ ਇਹ- ਇਹ ਉਂਗਲਾਂ ਮਾਰਦਾ ਜਿਹੜੇ ਹਿਸਾਬ ਨਾਲ।
ਉਹ ਨਹੀਂ ਨਹੀਂ ਬਾਈ, ਇਹਦਾ ਹਰੇਕ ਹੀ ਮੁੰਡਾ ਰਾਤ ਦਾ ਅੰਦਰ, ਪਰ ਫਿਰ ਬਾਹਰ ਅੰਦਰ ਜਾਈਦਾ, ਲੋੜਨ ਲੋੜਨਾ ਪੈਂਦੀ ਰਹਿੰਦੀ ਆ, ਕੋਈ ਨਾ ਕੋਈ ਘਰੇ ਕੰਮ ਪੈ ਜਾਂਦਾ।
ਬਾਹਰ ਅੰਦਰ ਫਿਰ ਵਾਵਾ ਰਹਿੰਦਾ।
ਮਾਰੀਏ ਫਿਰ ਖੇ- ਗੇੜਾ ਗੂੜਾ ਮਾਰੀਏ, ਆ ਜਾ ਫਿਰ।
ਚੱਲ ਹੀ ਆ।
ਇਹ ਯਾਰ ਤੀਜੇ ਕੁ ਦਿਨ ਆ ਜਾਂਦਾ ਯਾਰ।
ਉਹ ਕੋਈ ਨਹੀਂ ਕਾਕਾ, ਰਿਸ਼ਤੇਦਾਰਾਂ ਨੂੰ ਆਏ ਨਹੀਂ ਆਖੀਦਾ।
ਆਪਦਾ ਵੀ ਪੱਖ ਰੱਖੇ ਨਾ। ਹੋਰ ਕਣਕ ਕੁਣਕ ਚੰਗੀ ਖੜੀ ਆ?
ਵਧੀਆ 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 ਕਣਕ, ਤੂੰ ਦੱਸ।
ਪੰਦਰਾਂ ਦਿਨਾਂ ਦੀ ਬੇਲੀਓ ਵਾਵਾ ਕਰ ਲੈ।
ਦਾਣੇ ਦਾਣੇ ਵਾਵਾ ਪਾਈਦੇ ਆ। ਉਹ ਕੋਈ ਨਹੀਂ ਕੋਈ ਨਹੀਂ, ਮਰੋੜਦੇ ਆ ਧੌਣੇ ਦੀ ਅੱਜ। ਉਹ ਤਾਂ ਬਾਪੂ ਨੇੜੇ ਨਹੀਂ ਆਉਣ ਦਿੰਦਾ, ਚੱਲ ਅੱਜ ਤਾਂ ਫਿਰ ਵੇਖਦੇ ਆ।
ਫੜ ਲੈ ਫੜ ਲੈ ਅੱਗੋਂ ਦੀ। ਚੱਲ ਕੋਈ ਨੀ, ਇੱਕ ਨੂੰ ਫੜ ਫੜ ਫੜ, ਅੱਗੋਂ ਦੀ ਘੇਰਾ ਪਾ।
ਫੜ ਫੜ, ਅੱਗੋਂ ਦੀ ਹੋ ਕੇ, ਅੱਗੋਂ ਦੀ।
ਮੈਂ ਭੱਜ ਕੇ, ਮੈਨੂੰ ਤਾਂ ਲੱਗਦਾ ਅੱਜ ਆਂਡਿਆਂ ਨਹੀਂ ਸਾਰਨਾ ਪੈਣਾ।
ਓਏ ਆ- ਇੰਨਾ ਮਾਰੇ ਦੇ ਇੱਥੇ ਆਉਣੇ, ਆਂਡੇ ਤਾਂ ਪਿੰਡੋਂ ਬਥੇਰੇ ਮਿਲ ਜਾਂਦੇ ਆ।
ਸਾਲਾ ਹਲਕਿਆ ਫਿਰਦਾ, ਫੜਨਾ ਹੀ ਪੈਣਾ।
ਫੜ ਫੜ, ਅੱਗੋਂ ਦੀ ਹੋ ਗਏ। ਫੜ ਲੈ ਫੜ ਲੈ, ਡਿੱਗ ਤੇ। ਉਹ ਫੜ ਲਿਆ ਵਾ, ਬਸ ਠੀਕ ਆ, ਚੱਕ ਲਿਆ। ਆ ਜਾ ਆ ਜਾ ਬਸ।
ਲੈ ਜਾ ਲੈ ਜਾ, ਉਹ ਕਾਲ ਕਰੀ ਜਾਂਦਾ ਅੱਗੇ ਹੀ।
ਲੋ ਵੀ ਲੈ ਕੇ ਜਾਣਾ, ਬਸ ਲੈ ਜਾਣਾ।
ਫੜ ਕੇ ਫਿਰਦਾ ਉਹ।
ਚੱਕ ਹੋਣਾ, ਦੇਰ ਕਾਹਦੀ ਆ?
ਓਏ ਆਲਿਆਂ ਦੇ ਤਰੀ ਤੁਰੀ
ਲਓ ਲਓ ਬਾਈ ਜੀ, ਤੁਹਾਡੇ ਲਈ ਬਣਾਈ ਆ ਤਰੀ ਤੁਰੀ।
ਲੈ ਤਰੀ ਵੀ ਆ ਗਈ ਤਰੀ।
ਪਾ ਬਾਈ ਨੂੰ ਯਾਰ।
ਸੁੱਕੀ ਤਾਂ ਜਾਂਦੀ ਗਲ ਵੜਦੀ। ਪਾ ਇਹਦੇ ਚ।
ਉਹ ਪਾਉਣਾ ਕਾਲਾ ਕਦੋਂ ਪੈਣਾ? ਚੱਕ ਕਰ ਖਾ ਚੱਕ।
ਦਾਰੂ ਵੀ ਚੰਗੀ ਬਣਾਈ ਆ।
ਚੰਗੀ ਬਣਾਈ ਆ, ਮਾੜੀ ਥੋੜਾ ਪਿਆਵਾਂਗੇ ਤੈਨੂੰ। ਕਰ ਖਾ।
ਚੰਗਾ ਬੇਬੇ, ਚੱਲਦੇ ਆ, ਕਣਕ ਕੁਣਕ ਵੇਹਣੇ ਆ ਜਾ ਕੇ, ਵਿਹਲੇ ਥੋੜੀ ਆ।
ਚੰਗਾ, ਉਹ ਚੰਗਾ ਹੋਇਆ ਗਿਆ, ਦਫਾ ਹੋਇਆ ਪਰੇ। ਉਹ ਗੱਲ ਸੁਣ ਲੈ ਬੁੜਿਆ ਮੇਰੀ, ਹੁਣ ਇਹ ਆਇਆ ਹੋਇਆ ਕੁੱਕੜ ਦੀ ਧੌਣ ਨਹੀਂ ਵੱਢਣੀ, ਇਹਦੀ ਧੌਣ ਵੱਢਾਂਗੇ।
ਇਹ ਤਾਂ ਵਿਹਲਾ ਯਾਰ, ਆਏ ਪੰਦਰਾਂ ਦਿਨਾਂ ਬਾਅਦ ਆ ਜਾਂਦਾ ਇਹ।
ਸਾਲਾ ਮਲਾਂਗਿਆ। ਚੱਲ ਯਾਰ, ਆਪਾਂ ਕਣਕ ਕੁਣਕ ਵੇਖ ਗਏ।
ਹਾਂ, ਪਈ ਜਾਂਦਾ ਬਸ ਕੰਨੀਆਂ ਕਿਤੇ।
ਐਕਸ਼ਨ ਹੋ ਗਿਆ। ਆ ਆਉਂਦਾ ਤੇਰੇ ਵਾਲਾ ਭਤੀਜਾ ਅੱਠ ਦਿਨ ਲਾ ਕੇ ਸੌਰੀ। ਖਾਣ ਦਾ ਕੁੱਤਾ।
ਖਾਣ ਦਾ ਕੁੱਤਾ ਹੈ, ਖਾਣ ਦਾ ਕੁੱਤਾ ਹੈ।
ਹਾਂ,
ਉਹ ਹੋਰ ਤਾਂ ਆ।
ਉਹ ਉਹ ਠੀਕ ਹੈ ਸਾਰੇ ਤੇਰੇ ਰਿਸ਼ਤੇਦਾਰ?
ਹਾਂ ਹਾਂ, ਵਧੀਆ, ਚੜ੍ਹਦੀ ਕਲਾ।
ਮੇਰੀ ਕੁੜਮਣੀ ਦਾ ਕੀ ਹਾਲ ਹੈ?
ਵਧੀਆ, ਉਹ ਵੀ ਵਧੀਆ।
ਹਾਂ, ਵਧੀਆ ਹੈ।
ਹਾਂ,
ਆ ਦਾਦਾ ਵਾਵਾ ਸੇਵਾ ਕਰਾ ਕੇ ਮੁੜਿਆ ਐਤਕੀ ਤਾਂ।
ਪ੍ਰਾਹੁਣੇ ਸੀ ਫਿਰ, ਸੇਵਾ ਤਾਂ ਕਰਨੀ ਸੀ ਉਹਨਾਂ ਨੇ।
ਚੰਗਾ ਹੈ। ਕੀ ਸੇਵਾ ਕੀਤੀ ਫਿਰ ਸਹੁਰਿਆਂ ਦੇ?
ਉਹ ਸੇਵਾ ਸੇਵਾ ਵਾਲੇ ਘਰ ਤੇ ਵੱਟ ਉਹਨਾਂ ਨੇ।
ਹਾਂ।
ਐਡਾ ਕੁੱਕੜ ਸੀ ਜਿਹੜਾ ਉਹਨਾਂ ਨੇ ਫੜਿਆ, ਵੜਤਾ, ਦੋ ਦਿਨ ਚੱਲਿਆ।
ਅੱਛਾ। ਅੱਛਾ।
ਘਰ ਦੀ ਕੱਢੀ ਦਾਰੂ ਨੰਬਰ ਇੱਕ।
ਅੱਛਾ।
ਹਾਂ, ਮੈਂ ਨਾ ਦੁੱਖ ਹੀ ਤੋੜਤੇ ਯਾਰ।
ਤੇਰੇ
ਪਨੀਰ, ਸਾਗ, ਆਂਡੇ, ਭੁਰਜੀਆਂ, ਸਲਾਦ, ਦੁੱਖ ਤੋੜ ਤੇ ਬਹੁਤ ਸੇਵਾ ਕੀਤੀ ਬਾਈ।
ਲਾਉਣੇ ਹੀ ਚਾਰ ਦਿਨ ਫਿਰ ਉੱਥੇ ਭੱਜਿਆ ਕਾਹਤੋਂ?
ਉਹ ਚਾਰ ਦਿਨ ਤਾਂ ਲਾ ਆਉਂਦੇ, ਫਸਲਵਾੜੀ ਵੇਖਣੀ ਸੀ ਆ ਕੇ।
ਹਾਂ
ਹੋਰ ਸੁਣ, ਜਿੱਦੇ ਮੈਂ ਆਇਆ ਉਹ ਜੇ ਮੇਰੇ ਰਿਸ਼ਤੇਦਾਰ, ਕੁੱਕੜ ਤਾਂ ਹੀ ਫ- ਪੰਜ ਸੱਤ ਕੁੱਕੜ ਸੀ ਉਹਦਾ ਸੁੰਬਰ ਤੇ ਸਾਰੇ।
ਹਾਂ। ਅੱਛਾ। ਅੱਛਾ। ਚੱਲ।
ਹੋਰ ਜਿੱਦੇ ਆਇਆ ਉਹਦੇ ਨਾ ਕੋਈ ਪੁੱਤਾ ਮਰਨਾ ਸਬਜ਼ੀ ਵਾਲਾ ਆਇਆ।
ਅੱਛਾ। ਕਾਹਦਾ ਆਉਣਾ ਸੀ?
ਮੁੜ ਕੇ ਸੱਸ ਮੇਰੀ ਕਹਿੰਦੀ ਐ ਤਾਂ ਨਾ ਤੋਰੋ ਪ੍ਰਾਹੁਣਾ।
ਹਾਂ ਹਾਂ।
ਉਹਨੇ ਫਿਰ ਮਿਰਚਾਂ ਰਗੜ ਲੀਆਂ ਕੁੰਡੇ 'ਚ।
ਹਾਂ, ਪ੍ਰਾਹੁਣਾ ਸੀ ਫਿਰ।
ਰੋਟੀ ਤਾਂ ਖਾ ਕੇ ਹੀ ਆਉਣਾ ਸੀ।
ਰੋਟੀ ਤਾਂ ਖਵਾਉਣੀ ਸੀ।
ਹਾਂ।
ਹਾਂ।
ਤੇ ਮੈਂ ਆਦਾ ਫਿਰ ਮਿਰਚਾਂ ਹੀ ਮਿਲਣਗੀਆਂ ਤੇ ਖਾ ਕੇ ਆ ਗਿਆ ਮਿਰਚਾਂ ਹੀ।
ਲੈ ਇਹ ਤਾਂ ਉਹੀ ਗੱਲ ਯਾਰ, ਮਿਰਚਾਂ ਕਿਹੜੀ ਯਾਰ।
ਇਹ ਲੈ ਉਹੀ ਗੱਲ ਹੈ।
ਇਹ ਤਾਂ।
ਗੱਲ ਤਾਂ ਤਾਏ ਦੀ ਸਿਆਣੀ ਸੀ ਯਾਰ, ਮਿਰਚਾਂ ਖਾ ਕੇ ਹੀ ਮੁੜਿਆ ਆਖਰ। ਜੇ ਕੁੱਕੜ ਖਾ ਕੇ ਮੁੜਿਆ ਆਉਂਦਾ, ਦੂਜੇ ਦਿਨ ਪਨੀਰ ਖਾ ਕੇ ਹੀ ਮੁੜਿਆ ਆਉਂਦਾ, ਇੱਜ਼ਤ ਤਾਂ ਰਹਿ ਜਾਂਦੀ। ਬੰਦੇ ਦੀ ਇੱਜ਼ਤ ਤਾਂ ਆਪਦੇ ਹੱਥ ਹੀ ਹੁੰਦੀ ਆ। ਚਲੋ, ਇੱਕ ਕਹਾਵਤ ਐਵੇਂ ਨਹੀਂ ਬਣੀ ਆ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਕੰਮ ਆਉਂਦਾ। ਬਾਕੀ ਤੁਸੀਂ ਆਪ ਸਮਝਦਾਰ ਹੋ। ਜਿਵੇਂ ਵੀ ਸਾਡੀ ਵੀਡੀਓ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।